ਵੀਰਾਂ ਨੂੰ ਅੱਜ ਆਪਾਂ ਪਹੁੰਚੇ ਵੀਰੇ ਪਿੰਡ ਕਲਾਰ ਖੁਰਦ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਬਾਈਆਂ ਦਾ ਵੀ John Deere ਟਰੈਕਟਰ ਵਿਕਾਊ ਆ ਇਕਵੰਜਾ ਜ਼ੀਰੋ ਤਿੰਨ। ਦਿਖਾ ਦੇ ਬਾਈ ਸਾਰਾ ਟਰੈਕਟਰ ਇੱਕ ਵਾਰੀ ਵੀਰਾਂ ਨੂੰ, ਤੇ ਕੀ ਮਾਡਲ ਆ ਵੀਰੇ ਟਰੈਕਟਰ ਤੇ ਕੀ ਡਿਟੇਲ ਆ ਸਾਰੀ ਪੁੱਛਦੇ ਆ ਬਾਈ ਨੂੰ।
ਕੀ ਹਾਲ ਆ ਬਈ?
ਹੋਰ ਬਾਈ?
ਠੀਕ।
ਹਾਂ, ਕਿੰਨਾ ਮਾਡਲ ਆ ਬਾਈ ਟਰੈਕਟਰ ਇਹ?
ਇਹ ਦੋ ਹਜ਼ਾਰ ਛੇ ਮਾਡਲ ਆ ਬਈ।
ਦੋ ਹਜ਼ਾਰ ਛੇ ਮਾਡਲ ਆ।
ਹਾਂ, ਤੇ ਨੰਬਰ ਹਰਿਆਣੇ ਦਾ ਇਹ।
ਠੀਕ ਹੈ। ਤੇ
ਉਹ ਸਾਰੇ ਕਾਗਜ਼ ਪੱਤਰ ਓਕੇ ਨੇ, ਸਾਰੇ ਕਾਗਜ਼ ਪੱਤਰ ਓਕੇ ਨੇ, ਨੰਬਰ ਹਰਿਆਣਾ ਦਾ।
ਅੱਛਾ, ਲਵਿਆ ਜਾ ਮਾੜਾ। ਠੀਕ ਹੈ।
ਤੇ ਟਾਇਰ ਸੱਤਰ ਕੁ ਪੈਸੇ ਹੋਣਗੇ, ਮੂਹਰਲੇ ਸੱਠ ਕੁ ਪੈਸੇ ਹੋਣਗੇ।
ਜੇ ਟਾਇਰਾਂ ਦੀ ਗੱਲ ਕਰੀਏ ਵੀਰੇ, ਟਾਇਰ ਪਿਛਲੇ ਹੈਗੇ ਸੱਤਰ ਪੈਸੇ, ਗੁੱਡੀਅਰ ਦੇ ਨੇ ਚੌਕੜਾ।
ਸੱਤਰ ਪੈਸੇ, ਹਾਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਤੁਸੀਂ ਦੇਖ ਸਕਦੇ ਹੋ ਸਾਰਾ ਟਰੈਕਟਰ।
ਉਹ ਚਲਾਈ ਦਾ ਪੂਰਾ ਵਧੀਆ ਟਰੈਕਟਰ ਆ, ਕੁੱਲ ਮਿਲਾ ਕੇ ਆਪਾਂ ਪੂਰਾ ਟੌਪ ਦਾ ਤਾਂ ਨਹੀਂ ਕਹਿੰਦੇ ਹੈਗੇ ਵੀ ਉਹ ਵਧੀਆ ਟਰੈਕਟਰ ਆ, ਸੁੱਕਾ ਇੰਜਨ ਉਂਜਨ ਦਾ ਵਧੀਆ ਪੂਰਾ
ਪਿੱਛੋਂ ਦਿਖਾ ਦੇ ਬਾਈਆਂ ਨੂੰ ਸਾਰਾ ਟਰੈਕਟਰ।
ਹਾਂ।
ਜੇ ਕੋਈ ਵੀਰ ਛੋਟਾ John Deere ਲੈਣ ਦਾ ਚਾਹਵਾਨ ਹੋਵੇ ਇਕਵੰਜਾ ਜ਼ੀਰੋ ਤਿੰਨ, ਤਾਂ ਤੁਸੀਂ ਦੇਖ ਸਕਦੇ ਹੋ ਦੋ ਹਜ਼ਾਰ ਛੇ ਮਾਡਲ ਹੈ, ਐਚ ਆਰ ਹਰਿਆਣੇ ਦਾ ਨੰਬਰ ਹੈ। ਜੇ ਟਾਇਰਾਂ ਦੀ ਗੱਲ ਕਰੀਏ ਵੀਰੇ, ਟਾਇਰ ਹੈਗੇ ਸੱਤਰ ਕੁ ਪੈਸੇ, ਗੁੱਡੀਅਰ ਦੇ ਨੇ ਚੌਕੜਾ, ਸੁੱਕਾ ਟਰੈਕਟਰ ਆ ਪੂਰਾ।
ਗੁੜੀਆ। ਹੂੰ।
ਇੱਥੋਂ ਦਿਖਾ ਦੇ ਨਾ, ਸਾਰਾ ਦਿਖਾ ਦੇ ਬਾਈਆਂ ਨੂੰ,
ਉਧਰੋਂ ਵੀ ਦਿਖਾ।
ਇਧਰੋਂ ਵੀ ਦਿਖਾ ਦੇ।
ਉਹ ਜਿਹਦਾ ਖੇਤੀ ਕਰਨ ਨੂੰ ਜ਼ਿਆਦਾ ਦਰਮਿਆਨੇ ਪੈਸਿਆਂ ਦਾ ਵਧੀਆ ਟਰੈਕਟਰ ਆ ਹਨਾ, ਪੰਜ ਚਾਰ ਕਿੱਲੇ। ਐਲ ਟੀ ਮਾਡਲ ਆ ਇਹ।
ਐਲ ਟੀ ਮਾਡਲ ਆ ਬਾਈ। ਆ ਸੀਟ ਕਿਹੜੀ ਲਾਤੀ ਐਲਟੋ ਵਾਲੀ
ਹੈ?
ਹੈ? ਸੀਟ ਕਿਹੜੀ ਲਾਤੀ ਹੈ?
ਹਾਂ, ਗੋਲੀਆਂ ਗਾਲੀਆਂ ਨਾਲ ਦੀਆਂ ਨੇ, ਉਹ ਵਧੀਆ ਟਰੈਕਟਰ ਹੈਗਾ ਇਹ ਗੱਲ ਨਹੀਂ ਲਓ
ਦਿਖਾ ਦੇ ਸਾਰਾ ਐਨ ਹਨਾ, ਸਟਾਰਟ ਕਰਕੇ ਵੀ ਦਿਖਾ ਦੇ ਵੀਰੇ, ਕੋਈ ਗੱਲ ਨਹੀਂ। ਤੇ ਟਰੈਕਟਰਾਂ ਦੇ ਵਧੀਆ ਤੋਂ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਸਟਾਰਟ ਲੋ ਹਾਈ ਕਰਦੇ ਉਹਨਾਂ ਤੋਂ ਕਰਦੇ
ਉਹ ਤਾਂ ਕਰ ਦੇਣੇ, ਕੋਈ ਗੱਲ ਨਹੀਂ। ਤੇ ਮਾੜਾ ਇੱਥੋਂ ਖੋਲ ਖਾਲ ਕੇ ਵੀ ਦਿਖਾ ਦੇ ਬਾਈਆਂ ਨੂੰ।
ਆ ਤਾਂ ਆਪਾਂ ਚੱਕ ਦੇ।
ਫੋਨ ਕੱਟ ਦੇ, ਕੋਈ ਗੱਲ ਇੱਕ ਮਿੰਟ ਦਿਖਾ ਦੇ ਸਾਰਾ ਕੁਝ। ਦੇਖ ਸਕਦੇ ਹੋ ਬਾਈ ਵਿੱਚੋਂ ਟਰੈਕਟਰ ਸਾਰੀ ਕੰਡੀਸ਼ਨ ਹਨਾ। ਤੇ ਜੇ ਗੱਲ ਰੇਟ ਦੀ ਕਰੀਏ, ਰੇਟ ਕੀ ਆ ਬਾਈ ਦੇਖੋ?
ਇਹ ਬਸ ਇੱਕ ਲੱਖ ਪਚਾਸੀ ਹਜ਼ਾਰ ਦਾ ਦੇ ਦਾਂਗੇ ਵੀਰੇ।
ਅੱਛਾ, ਤੇ ਬਾਕੀ ਮੌਕੇ ਤੇ ਮਾਨਤਾਨ।
ਹਾਂ ਹਾਂ, ਕਰ ਦਾਂਗੇ ਕਰ ਦਾਂਗੇ।
ਠੀਕ ਆ। ਬਾਕੀ ਵੀਰ ਦਾ ਵੀਰੇ ਨੰਬਰ ਹੈ ਜੋ ਨੀਚੇ ਟਾਈਟਲ ਦੇ ਵਿੱਚ ਪਾਵਾਂਗੇ, ਉਹ ਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਤੇ ਜੇ ਕੋਈ ਗੱਲਬਾਤ ਪੁੱਛਣੀ ਆ, ਫੋਟੋਆਂ ਫੋਟੋਆਂ ਮੰਗਾਉਣੀਆਂ ਨੇ, ਉਹ ਵੀ ਮੰਗਾ ਲਿਓ ਹਨਾ। ਤੁਹਾਡੇ ਸਾਹਮਣੇ ਕੰਡੀਸ਼ਨ ਸਾਰਾ ਕੁਝ।
ਉਹ ਕਿਉਂ ਇੰਜਣ ਗੇਅਰ ਦਾ ਓਕੇ ਆ ਕਿ ਦੂਰੋਂ ਦਾ ਬੰਦਾ ਹਨਾ ਵੀ ਆਪਾਂ ਇਹ ਚੀਜ਼ ਦੀ ਜ਼ਿੰਮੇਵਾਰੀ ਆਪਣੀ ਵੀ ਕੋਈ ਬਲੋ ਨਹੀਂ ਮਾਰਦਾ, ਕੋਈ ਆਵਾਜ਼ ਨਹੀਂ ਕਰਦਾ, ਇੰਜਣ ਗੇਅਰ ਦਾ ਜਮਾ ਓਕੇ ਆ।
ਸੁੱਕਾ ਟਰੈਕਟਰ ਆ ਪੂਰਾ। ਅੱਛਾ, ਮਾਰੀ ਮੜੀ ਸੈਲਫ ਦਿਖਾ ਦੇ ਬਾਈ, ਆਵਾਜ਼ ਬੂਝ ਦੇਖ ਲੈਣ ਕਈ ਹਨਾ।
ਹਾਂ।
ਬਾਕੀ ਵੀਰੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਸਾਰੇ ਬਾਈਆਂ ਦਾ।